ਕੋਈ ਸ਼ਿਲਾਜੀਤ ਕਹਿ ਤਾਂ ਦਿੰਦੇ ਆ, ਕੋਈ ਕਹਿੰਦਾ ਵੀ ਸ਼ਿਲਾਜੀਤ ਐ ਲੰਬੀ ਖਿੱਚੀ ਜਾਂਦੀ ਹੈ ਤਾਂ ਅਸਲੀ ਹੈ, ਕੋਈ ਕਹਿੰਦਾ ਇੱਦਾਂ ਡੁਪਲੀਕੇਟ ਹੈ। ਉਹ ਪਤਾ ਹੀ ਨਹੀਂ ਲੱਗਦਾ ਅਸਲੀ ਕਿਹੜੀ ਹੈ, ਡੁਪਲੀਕੇਟ ਕਿਹੜੀ ਹੈ।
ਨਹੀਂ, ਇੱਦਾਂ ਦੀ ਨਹੀਂ ਗੱਲ। ਮੈਂ ਤੁਹਾਨੂੰ ਦੱਸੀ ਜਾਂਦਾ ਵੀ ਲੋਕਾਂ ਨੇ ਨਕਲੀ ਆਂਡੇ ਬਣਾਤੇ ਯਾਰ, ਉਹ ਨਹੀਂ ਪਛਾਣੇ ਜਾਂਦੇ। ਠੀਕ ਆ, ਸ਼ਿਲਾਜੀਤ ਤਾਂ ਇੱਕ ਖੁੱਲ੍ਹਾ ਭਾਂਡਾ ਹੈ, ਲੋਕਾਂ ਨੇ ਤਾਂ ਆਂਡੇ ਬੰਦ ਕਰਤੇ, ਉਹ ਨਹੀਂ ਪਤਾ ਲੱਗਦਾ ਨਕਲੀ ਅਸਲੀ ਦਾ। ਕਿਵੇਂ ਪਤਾ ਕਰ ਸਕਦੇ ਹੋ ਤੁਸੀਂ? ਤੁਸੀਂ ਕੱਚ ਵਾਲੀ ਚਾਹੀਦੀ ਹੈ, ਉਹਨਾਂ ਨੇ ਕੱਚ ਵਰਗੀ ਬਣਾ ਦੇਣੀ, ਤੁਸੀਂ ਤਾਰ ਲੰਬੀ ਵਾਲੀ ਕਹੇ ਉਹ ਤੋਂ ਬਣਾ ਦੇਣੀ ਆ, ਜੋ ਮਰਜ਼ੀ ਬਣਵਾ ਲਓ ਇਹਨਾਂ ਤੋਂ। ਪਰ ਇੱਕ ਅਨੁਭਵ ਹੁੰਦਾ। ਹੁਣ ਤਿੰਨੇ ਤਰ੍ਹਾਂ ਦੀ ਪਈ ਆ, ਤੁਸੀਂ ਦੇਖ ਲਓ, ਤੁਸੀਂ ਸ਼ਾਇਦ ਦੇਖੀ ਜਾਂ ਨਹੀਂ ਦੇਖੀ, ਲੇਕਿਨ ਜਦੋਂ ਤੁਸੀਂ ਤਿੰਨੇ ਨੂੰ ਦੇਖੋਗੇ ਨਾ, ਤੁਸੀਂ ਜਦੇ ਹੱਥ ਰੱਖ ਦੇਣਾ ਕਿ ਆਹੀ ਵਧੀਆ ਲੱਗੀ ਆ।
ਤੁਹਾਡੇ ਕੋਲ ਪਈਆਂ ਨਕਲੀ ਅਸਲੀ?
ਸਾਡੇ ਕੋਲ ਤਿੰਨੇ ਪਈਆਂ ਨੇ।
ਦਿਖਾਓ ਇੱਕ ਵਾਰੀ।
ਚੱਕੀ ਛੱਡਿਆ।
ਦਿਖਾਓ, ਦਿਖਾਓ, ਕੋਈ ਨਾ, ਕੋਈ ਨਾ, ਕੋਈ ਨਾ।
ਆਹ ਚੱਕ ਲਾ ਵੱਡਾ ਆਪਣਾ, ਇੱਕ ਆ ਦੋ ਪਈਆਂ ਹੋਰ, ਇੱਕ ਆਹ ਸ਼ਿਲਾ ਹਾਂ।
ਬ੍ਰਾਂਡ ਨੇਮ ਜ਼ਰੂਰ ਲੁਕੋ ਦਿਓ, ਅਗਲੇ ਕਹਿਣਗੇ ਸਾਡੀ ਬਦਨਾਮੀ ਕਰਤੀ।
ਨਹੀਂ ਨਹੀਂ, ਆਪਣਾ ਹੀ ਆ ਸਾਡਾ।
ਇਹ ਸਾਡਾ ਆਪਦਾ।
ਆਹ ਦੇਖੋ, ਇਹਦੀ ਸਮੈਲ ਲਓ ਪਹਿਲਾਂ।
ਅੱਛਾ, ਇਹ ਵੀ ਸ਼ਿਲਾਜੀਤ ਕਹਿੰਦੇ ਨੇ।
ਤੁਸੀਂ ਦੇਖੋ, ਸਮੈਲ ਲੈ ਕੇ ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਆ ਇਹ। ਤੁਹਾਨੂੰ ਪਹਿਲੇ ਪਹਿਲੇ ਵੇਟ 'ਚ ਹੀ ਸਾੜ ਕੇ ਅੰਦਰ ਰੱਖ ਥੱਲੇ ਉਹ ਸਾੜ ਦਿੱਤੀ, ਐਦਾਂ ਨਹੀਂ ਬਣਦੀ ਹੈ ਜਿਵੇਂ ਮੈंने ਡਾਇਰੈਕਟ ਹੀ ਮਤਲਬ ਡਾਇਰੈਕਟ ਗਰਮ ਕਰਕੇ ਸਾੜਤੀ।
ਅੱਛਾ।
ਆਹ ਲਓ, ਇੱਕ ਆਹ ਬ੍ਰਾਂਡ ਹੈਗਾ, ਕਾਫੀ ਹੱਦ ਤੱਕ 70-80% ਠੀਕ ਆ।
ਆਹ ਠੀਕ ਲੱਗਦਾ।
ਠੀਕ ਹੈ ਨਾ? ਲਓ ਹੁਣ ਇਹਦਾ ਦੇਖ ਲਓ, ਆਹ ਖੁੱਲ ਗਿਆ ਡੱਬਾ, ਪਤਾ ਲੱਗਦਾ ਹੁਣ।
ਇਹ ਸਾਡੀ ਆਪਦੀ ਹੈ।
ਨਹੀਂ ਆਪਦੀ।
ਹੁਣ ਇਹਨੂੰ ਚੱਕ ਲਓ, ਉੱਪਰ ਨੂੰ ਚੱਕ ਲਓ।
ਅੱਛਾ।
ਚੱਕ ਲਓ।
ਇਹ ਬਣੀ ਜਾਣੀ ਹੈ ਇੱਦਾਂ, ਇਹ ਨਿਕਲੀ ਜਾਣੀ ਹੈ।
ਨਿਕਲੀ ਜਾਣੀ ਹੈ।
ਤੇ ਫਿਰ ਕੀ ਹੁੰਦਾ ਕੀ ਹੈ ਜੇ ਨਕਲੀ ਵੀ ਬਣਾਉਂਦੇ ਆ ਤਾਂ ਕਿਸ ਤਰੀਕੇ ਨਾਲ ਉਹ ਬਣਾਉਂਦੇ?
ਇੱਕ ਪੱਥਰ ਆ ਗਿਆ ਹਨਾ, ਪੱਥਰ ਨੂੰ ਕੁੱਟਿਆ ਚੂਰਾ ਕਰਕੇ ਉਹਨੂੰ ਪਾਣੀ ਦੇ ਵਿੱਚ ਪਾ ਕੇ ਉਬਾਲਤਾ, ਸਿੱਧਾ ਰੱਖਿਆ ਕੜਾਹੇ ਦੇ ਵਿੱਚ ਪਾ ਕੇ ਉਬਾਲਤਾ, ਉੱਪਰੋਂ ਉੱਪਰੋਂ ਇਕੱਠਾ ਕਰ ਲਿਆ। ਨਹੀਂ, ਇਦਾਂ ਨਹੀਂ ਬਣਦਾ।
ਇੱਦਾਂ ਨਹੀਂ ਬਣਦਾ।
ਪੂਰਾ ਟੱਪ ਹੋਊਗਾ ਇੱਕ ਵੱਡਾ 50 ਲੀਟਰ ਦਾ ਟੱਪ ਆ ਗਿਆ, ਉਹਦੇ ਵਿਚਕਾਰ 5-7 ਇੱਟਾਂ ਰੱਖ ਕੇ ਉਹਦੇ ਵਿੱਚ ਫੇਰ 5-10 ਲੀਟਰ ਦਾ ਆਪਾਂ ਨੇ ਫਿਰ ਡੱਬਾ ਰੱਖਣਾ, ਉਹਦੇ ਵਿੱਚ ਉਬਲਣਾ ਇਹਨੇ। ਡਾਇਰੈਕਟ ਸੇਕ ਨਹੀਂ ਲੱਗਦਾ ਸ਼ਿਲਾਜੀਤ ਨੂੰ।
ਡਾਇਰੈਕਟ ਸੇਕ
ਨਾ, ਪਾਣੀ ਉਬਲੂਗਾ, ਪਾਣੀ ਦੇ ਕਿੰਨੇ ਟੈਂਪਰੇਚਰ ਦੇ ਨਾਲ ਉਬਲਣਾ ਹੈ ਕਿ ਸ਼ਿਲਾਜੀਤ ਉਬਲਣ ਲੱਗ ਜਾਵੇ ਪਾਣੀ ਦੇ ਵਿੱਚ ਪਈ। ਜਦੋਂ ਉਹ ਹੋ ਗਈ, ਫਿਰ ਉਹਨੂੰ ਬਿਲਕੁਲ ਕੱਪੜੇ ਦੇ ਨਾਲ ਪਲਟੀ ਕਰਕੇ ਉਹਨੂੰ ਪੁਣਿਆ ਜਾਣਾ। ਫਿਰ ਦੂਜੀ ਵਾਰੀ, ਫਿਰ ਤੀਜੀ ਵਾਰੀ, ਫਿਰ ਚੌਥੀ ਵਾਰੀ, ਫਿਰ ਜਾ ਕੇ ਕਿਤੇ ਸ਼ਿਲਾਜੀਤ ਸ਼ੁੱਧ ਹੁੰਦੀ ਆ। ਸਾਰਾ ਕੁਝ ਕਚਰਾ ਕਚਰਾ, ਰੇਤਾ ਰੇਤਾ ਸਭ ਕੁਝ ਬਾਹਰ ਨਿਕਲ ਜਾਣਾ। ਦੂਜਾ ਇਹ ਆ ਤਰੀਕਾ ਵੀ ਇਹਨੂੰ ਪਾਣੀ ਦੇ ਵਿੱਚ ਇਹ ਉਬਾਲਦੇ ਆ ਜਿਹੜੇ ਉੱਪਰੋਂ ਜਿਵੇਂ ਮਲਾਈ ਮਲਾਈ ਲਾਉਂਦੇ ਨੇ, ਮਲਾਈ ਮਲਾਈ ਲਾ ਕੇ ਸਾਈਡ ਤੇ ਕਰੀ ਜਾਂਦੇ, ਕੁਛ ਉਹਦੇ ਵਿੱਚ ਨਾ ਉਹਦੇ ਦੂਜੇ ਕੈਮੀਕਲ ਵੀ ਆ ਜਾਂਦੇ ਆ ਵਿੱਚ।
ਸਾਈਡ ਤੇ ਕਰੀ ਜਾਂਦੇ। ਹਾਂਜੀ ਹਾਂਜੀ। ਓਕੇ।
ਪਰ ਜਦੋਂ ਆਪਾਂ ਕੱਪੜੇ ਰਾਹੀਂ ਐਦਾਂ ਪੁਣਨਾ, ਬਿਲਕੁਲ ਪਾਣੀ ਵਾਂਗੂ ਪਤਲੀ ਕਰਕੇ ਪੁਣਨਾ, ਤੇ ਲਾਸਟ ਤੇ ਜਾ ਕੇ ਫਿਰ ਇਦਾਂ ਦਾ ਮਟੀਰੀਅਲ ਗਾੜਾ ਹੁੰਦਾ, ਫਿਰ ਪੁਣਿਆ ਨਹੀਂ ਜਾਂਦਾ ਇਹ। ਜਦੋਂ ਇੱਕ ਵਾਰੀ ਠੰਡਾ ਹੋ ਗਿਆ ਫਿਰ ਕਿੱਥੇ ਪੁਣਿਆ ਜਾਣੇ ਨੇ, ਤਾਂ ਹੱਥਾਂ ਤੋਂ ਨਹੀਂ
ਕਈ ਤਾਂ ਇਹਨੂੰ ਵੀ ਓਰੀਜਨਲ ਮੰਨਦੇ ਹੋਣੇ ਆ।
ਮੰਨਦੇ ਹੀ ਆ, ਜਿਹਨੂੰ ਵਿਚਾਰੇ ਨੂੰ ਪਤਾ ਨਹੀਂ ਹੈਗਾ ਉਹਨੂੰ ਜੋ ਮਰਜ਼ੀ ਦੇਈ ਜਾਓ। ਸੜਕਾਂ ਤੇ ਬੈਠੇ ਵੇਚੀ ਜਾਂਦੇ ਨੇ ਸ਼ਿਲਾਜੀਤ, ਲੋਕ ਜਾਂਦੇ ਨੇ ਹਜ਼ੂਰ ਸਾਹਿਬ ਨੂੰ ਜਾਂਦੇ ਨੇ, ਉੱਥੇ ਦੁਕਾਨਾਂ ਤੋਂ ਆਮ ਹੀ ਮਿਲੀ ਜਾਂਦੇ ਸ਼ਿਲਾਜੀਤ, ਸਾਡੇ ਵਰਗੇ ਲਿਆਈ ਜਾਂਦੇ ਨੇ। ਇਹਦੇ ਨਾਲ ਮੈਚਿੰਗ ਹੋਰ ਆ ਅਸ਼ਵਗੰਧਾ ਨਾਲ, ਇਹਦੇ ਨਾਲ ਮੈਚ ਆ। ਇੱਕ ਕੈਪਸੂਲ ਇਹਦਾ ਲੈਣਾ ਤੇ ਇੱਕ ਅਸ਼ਵਗੰਧਾ ਦਾ ਮੈਚ ਕੈਪਸੂਲ ਨਾਲ ਲਓ ਇਹਦੇ, ਫਿਰ ਦੋ ਡਬਲ ਕੰਮ ਹੋ ਜਾਂਦਾ,
ਡਬਲ ਕੰਮ ਹੋ ਜਾਂਦਾ।
ਸਵੇਰੇ ਸ਼ਾਮ ਦੁੱਧ ਨਾਲ ਇੱਕ ਇੱਕ ਕੈਪਸੂਲ ਲਓ, ਕਹਾਣੀ ਖਤਮ ਆ। ਜਿਹਨੇ ਮਹੀਨਾ 2 ਮਹੀਨੇ ਖਾ ਲਈ ਉਹਨੂੰ ਪਤਾ ਲੱਗਦਾ ਵੀ ਹਾਂ ਕੁਛ ਗਿਆ ਅੰਦਰ। ਇਹਨੂੰ ਦਵਾਈ ਨਹੀਂ ਹੈਗੀ ਇਹ ਵੀ ਆਪਾਂ ਦਵਾਈ ਸਮਝਦੇ, ਦਵਾਈ ਨਹੀਂ ਹੈ।
ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਨਾ ਇੱਕ ਵਿਅਕਤੀ ਨਾਲ ਮੈਂ ਗੱਲ ਕਰ ਰਿਹਾ ਸੀਗਾ, ਜ਼ਰੂਰ ਤੁਸੀਂ ਨਾਲ ਹੀ ਬੈਠੇ ਸੀ, ਉਹਨੇ ਆਪਣਾ ਫੇਸ ਦਿਖਾਉਣ ਤੋਂ ਇਨਕਾਰ ਕਰ ਦਿੱਤਾ। ਕਹਿੰਦਾ ਮੇਰੀ ਜ਼ਿੰਦਗੀ ਖਰਾਬ ਹੋ ਗਈ ਸੀ। ਅਫੀਮ ਨੂੰ ਅਸੀਂ ਬੜਾ ਪ੍ਰਮੋਟ ਕਰਦੇ ਹਾਂ, ਗਾਣੇ ਬੜੇ ਬਣਾਤੇ ਅਸੀਂ ਅਫੀਮ ਤੇ, ਨਸ਼ਾ, ਮੈਂ ਤਾਂ ਉਹਨੂੰ ਨਸ਼ਾ ਹੀ ਗਿਣਦਾ। ਲੋਕੀ ਕਹਿੰਦੇ ਨੇ ਵੀ ਹਾਂ ਅਫੀਮ ਦੇ ਫਾਇਦੇ ਵੀ ਬੜੇ ਨੇ, ਪਰ ਕਿਸ ਹਿਸਾਬ ਨਾਲ ਕਾਲੀ ਨਾਗਣੀ ਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਜਾਂਦਾ, ਪਰ ਉਸ ਬੰਦੇ ਦੀ ਜ਼ਿੰਦਗੀ ਸੁਣ ਕੇ ਇੱਕ ਵਾਰੀ ਅੱਖਾਂ ਵਿੱਚ ਵੀ ਸਾਡੇ ਵੀ ਅਥਰੂ ਆ ਗਏ ਵੀ ਕਿੱਦਾਂ ਉਹਨੂੰ ਕਿਸੇ ਹੋਰ ਚੀਜ਼ ਨਾਲ ਪਿਆਰ ਹੀ ਨਹੀਂ ਰਹਿ ਗਿਆ ਸੀ।
ਦੇਖਿਆ ਨਾ ਆਪਾਂ, ਬਿਲਕੁਲ। ਉਹਦੀ ਮਾਂ ਆ ਕੇ ਪਹਿਲਾਂ ਮੇਰੇ ਕੋਲ ਰੋਈ ਸੀ। ਮੈਂ ਕਿਹਾ ਯਾਰ ਸਾਡੇ ਇੱਥੇ ਮੁੰਡਾ ਨੇੜੇ ਹੀ ਰਹਿੰਦਾ, ਮੈਂ ਕਿਹਾ ਵੀ ਮੈਂ ਹੁਣ ਇਹਨੂੰ ਦਵਾਈ ਦਈਏ ਜਾਂ ਨਾ ਦਈਏ, ਕਿਉਂਕਿ ਦਵਾਈ ਵੀ ਥੋੜ੍ਹੀ ਚਲੋ ਮਹਿੰਗੀ ਆ। ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਚੱਲ ਇੱਕ ਦੀ ਹੋਰ ਸਹੀ, ਉਹਨੂੰ ਮੈਂ ਦਵਾਈ ਦੇ ਦਿੱਤੀ, ਹਿਸਾਬ ਕਿਤਾਬ ਜਿਹਾ ਲਾ ਕੇ ਨਾ ਉਹਨੂੰ ਮੈਂ ਕਿਹਾ ਵੀ ਤੂੰ ਵਰਤ ਲੈ, ਕੋਈ ਗੱਲ ਨਹੀਂ। ਮੈਂ ਉਹਨੂੰ ਇੱਕ ਇੱਕ ਦਿਨ ਦੀ ਦਵਾਈ ਦਿੱਤੀ, ਮਹਿੰਗੀ ਆ। ਮੈਂ ਕਿਹਾ ਅਸੀਂ ਤੈਨੂੰ ਅੱਜ ਦੀ ਦਵਾਈ ਦੇਣੀ ਆ, ਤੂੰ ਅੱਜ ਖਾਣੀ ਆ, ਦੂਜੇ ਦਿਨ ਆ ਕੇ ਫਿਰ ਲੈ ਕੇ ਜਾਣੀ ਆ। 3 ਦਿਨ ਮੇਰੇ ਕੋਲ ਆਉਂਦਾ ਰਿਹਾ। 3 ਦਿਨ ਬਾਅਦ ਕਹਿੰਦਾ ਮੈਨੂੰ, ਕਹਿੰਦਾ ਮੈਂ ਡਾਕਟਰ ਸਾਹਿਬ, ਕਹਿੰਦਾ ਮੈਂ 3 ਦਿਨ ਹੋ ਗਏ ਹੱਥ ਨਹੀਂ ਲਾਇਆ, ਮੈਨੂੰ ਹੁਣ ਬਾਹਰ ਜਾਣਾ, ਮੈਨੂੰ 4 ਦਿਨ ਦੀ ਦੇ ਦਿਓ। ਮੈਂ 4 ਦਿਨ ਦੀ ਦਿੱਤੀ। ਅੱਜ ਫਿਰ 4 ਦਿਨ ਦੀ ਲੈ ਗਿਆ। ਅੱਜ ਉਹਨੂੰ 15 ਦਿਨ ਹੋ ਗਏ, ਕੁਛ ਨਹੀਂ ਖਾਧਾ ਉਹਨੇ, ਬਿਲਕੁਲ ਟੱਚ ਨਹੀਂ ਕੀਤਾ ਕਿਸੇ ਚੀਜ਼ ਨੂੰ। ਔਰ ਮਾਂ ਵੀ ਖੁਸ਼ ਆ ਉਹਦੀ। ਉਹ ਮਾਂ ਵਿਚਾਰੀ ਉਰੇ ਆ ਕੇ ਮੇਰੇ ਕੋਲੇ ਕਦੇ ਹੱਸੇ ਤੇ ਅੱਖਾਂ 'ਚੋਂ ਹੰਝੂ ਆਉਂਦੇ ਸੀ ਉਹਦੇ ਵੀ ਬਚਾ ਲਿਆ,
ਬਚਾ ਲਿਆ। ਚਿੱਟਾ ਵੀ ਨਹੀਂ, ਉਹ ਜਿਹੜੀ ਤੁਹਾਡੇ ਕੋਲ ਦਵਾਈ ਹੈ, ਚਿੱਟਾ ਤੋਂ ਵੀ ਬੰਦਾ ਦੂਰ ਹੋ ਸਕਦਾ ਨਸ਼ਾ ਕੋਈ
ਹੋਵੇ, ਵੀ ਕਿਸੇ ਤਰ੍ਹਾਂ ਦਾ ਨਸ਼ਾ ਹੋਵੇ, ਸਾਡਾ ਨਸ਼ੇ ਨਾਲ ਕੋਈ ਮਤਲਬ ਨਹੀਂ ਹੈਗਾ ਉਹਦੇ ਨਾਲ। ਉਹ ਹਰ ਇੱਕ ਨਸ਼ੇ ਤੇ ਇਸ ਕਰਕੇ ਕੰਮ ਕਰਦੀ ਹੈ, ਸਾਡੀ ਇਮਿਊਨਿਟੀ ਸਟਰੋਂਗ ਕਰ ਦਿੰਦੀ ਆ। ਸਾਨੂੰ ਮਤਲਬ ਐਦਾਂ ਲੱਗਦਾ ਵੀ ਜਿਵੇਂ ਵੀ ਪਤਾ ਨਹੀਂ ਕਿੰਨਾ ਕੁ ਸਾਡੇ 'ਚ ਬਲ ਆਇਆ ਹੁੰਦਾ, ਇੰਨੀ ਸਾਡੀ ਇਮਿਊਨਿਟੀ ਸਟਰੋਂਗ ਤੇ ਇੰਨੀ ਤਾਕਤਵਰ ਆ। ਤੇ ਫਿਰ ਜਦੋਂ ਸਾਡਾ ਸਾਰਾ ਕੁਝ ਪੂਰਾ ਹੋ ਗਿਆ ਤੇ ਫਿਰ ਉਹਦੀ ਨਸ਼ੇ ਦੀ ਲੋੜ ਨਹੀਂ ਪੈਂਦੀ, ਤੋੜ ਨਹੀਂ ਲੱਗਣੀ।
ਜਦੋਂ ਤੋੜ ਹੀ ਨਹੀਂ ਲੱਗਣੀ ਤਾਂ
ਹਾਂ, ਕੋਈ ਉਹ ਨਹੀਂ ਹੁੰਦਾ ਉਹਦੇ ਨਾਲ।
ਤੇ ਮੈਂ ਇਹੀ ਸਵਾਲ ਪੁੱਛਣਾ ਸੀਗਾ ਵੀ ਜਦੋਂ ਕਈ ਵਾਰੀ ਵੀਡੀਓਜ਼ ਦੇਖਦੇ ਹੋ ਤਾਂ ਮਨ ਆਪਣਾ ਨਹੀਂ ਦੁਖਦਾ ਵੀ ਆ ਕਰੀ ਕੀ ਜਾਂਦੇ ਨੇ ਵੈਦ?
ਅਜੀ ਦੇਖੋ, ਜਿਹੜੀ ਤੁਸੀਂ ਪਹਿਲਾਂ
ਹਰ ਕੋਈ ਝੋਲਾ ਛਾਪ ਆਪਣੇ ਆਪ ਨੂੰ ਵੈਦ ਕਹਿਣ ਲੱਗ ਗਿਆ, ਨਾਮ ਅੱਗੇ ਵੈਦ ਲਾ ਲੈਂਦਾ। ਮੈਂ ਤਾਂ ਕੋਈ ਉਪਵੈਦ ਲਾਉਣ ਲੱਗ ਗਿਆ, ਕੋਈ ਕਹਿੰਦਾ ਹਾਂ ਸਾਡੀ ਡਿਗਰੀ ਅਸਲੀ ਹੈ। ਪਤਾ ਤਾਂ ਲੱਗਦਾ ਨਹੀਂ ਕੌਣ ਅਸਲੀ ਹੈ, ਕੌਣ ਨਕਲੀ ਹੈ। ਇੱਥੇ ਤੱਕ ਕਿ ਇੱਕ ਫੈਕਟਰੀ ਦਵਾਈਆਂ ਲੈ ਕੇ ਸਾਰੇ ਵੇਚੀ ਜਾਂਦੇ ਆ ਉਹਨੂੰ।
ਦੇਖੋ, ਇਹ ਸਾਰੀ ਉਹ ਚਾਹਵੇ ਤਾਂ ਸਭ ਕੁਝ ਕਰਾ ਸਕਦਾ ਹੈ। ਉਹ ਗੂੰਗਿਆਂ ਤੋਂ ਅਰਥ ਕਰਾਉਣ ਵਾਲੀ ਪਾਵਰ ਆ, ਉਹੀ ਸਭ ਕੁਝ ਕਰਾ ਸਕਦਾ ਹੈ। ਇੱਕ ਜਿਹੜਾ ਮੈਂ ਛੋਟਾ ਨਹੀਂ ਕਹਿੰਦਾ ਕਿਸੇ ਨੂੰ, ਇੱਕ ਜਿਵੇਂ ਛੋਟੀ ਤੋਂ ਛੋਟੀ ਦੁਕਾਨ ਵਾਲਾ ਵੈਦ ਉਹ ਇਦਾਂ ਦਾ ਕੰਮ ਕਰ ਸਕਦਾ ਹੈ ਵੀ ਜਿਹੜਾ ਕੋਈ ਮੈਨੂੰ ਲੱਗਦਾ ਨਹੀਂ ਵੀ ਕਿ ਕਿਸੇ ਹੋਰ ਵੱਡੇ ਤੋਂ ਵੱਡੇ ਕੰਟਰੀ ਦਾ ਕੋਈ ਡਾਕਟਰ ਵੀ ਕਰ ਸਕਦਾ ਹੋਵੇ।
ਕਰ ਸਕਦਾ।
ਉਹ ਕਰ ਸਕਦਾ ਹੈ। ਕਿਉਂ? ਉਹਨੇ ਦਵਾਈ ਕੁੱਟ-ਕੁੱਟ ਕੇ ਉਹਨੂੰ ਪਤਾ ਬਣਾ ਬਣਾ ਕੇ ਤੇ ਉਹਦੇ ਵਿੱਚ ਕੀ ਪਾਉਣਾ ਤੇ ਕਿੱਥੇ ਕੰਮ ਕਰਦੀ ਆ, ਉਹਨੂੰ ਤਾਂ ਇਹ ਪਤਾ ਹੈ। ਲੇਕਿਨ ਜਿਹੜੇ ਆਪਣੇ ਡਿਗਰੀ ਵਾਲੇ ਡਾਕਟਰ ਨੇ, ਉਹਨਾਂ ਨੇ ਤਾਂ ਕੰਪਨੀ ਦਾ ਮਾਲ ਹੀ ਵੇਚਣਾ ਨਾ, ਉਹਨਾਂ ਨੇ ਸਿਰ ਦਰਦ ਦੀ ਗੋਲੀ ਕਦੇ ਬਣਾਉਣੀ ਤਾਂ ਨਹੀਂ ਨਾ। ਕੋਈ ਹਾਰਟ ਦੀ ਦਵਾਈ ਉਹਨਾਂ ਨੇ ਆਪ ਬਣਾਉਣੀ ਨਹੀਂ ਨਾ, ਉਹਨਾਂ ਨੇ ਤਾਂ ਸਿਰਫ ਕੰਪਨੀ ਦਾ ਮਾਲ ਵੇਚਣਾ ਹੈ। ਫਿਰ ਤਾਂ ਪ੍ਰਮੋਟਰ ਹੀ ਕਹੂੰਗਾ ਮੈਂ ਤਾਂ ਉਹਨਾਂ ਨੂੰ। ਨਹੀਂ, ਜਿਹਨੇ ਹੱਥੀਂ ਕੁੱਟ-ਕੁੱਟ ਕੇ ਦਵਾਈ ਬਣਾਈ, ਫਿਰ ਅਗਲੇ ਦੀ ਤਸੀਰ ਦੇਖਣੀ, ਫਿਰ ਅਗਲੇ ਦਾ weight ਦੇਖਣਾ, ਫਿਰ ਉਮਰ ਦੇਖਣੀ, ਦਵਾਈ ਫਿਰ ਦੇਣੀ।